3:30 ਵੱਜ ਗਏ ਨੇ, ਚਾਹ ਆਪਾਂ ਰੱਖ ਲਈ ਹੈ। ਇੱਧਰ ਆਪਾਂ ਚਣੇ ਰੱਖੇ ਆ ਉਬਾਲੀ ਲਈ, ਅੱਜ ਬਣਾਵਾਂਗੇ ਚਣਿਆਂ ਦੀ ਸਬਜ਼ੀ। ਤੇ ਨਾਲ ਨਾਲ ਇੱਥੇ ਸੈਲਫ 'ਤੇ ਹੀ ਖੜ੍ਹ ਕੇ ਦੇਖੋ ਮਸਾਲਾ ਰੈਡੀ ਕਰ ਲਿਆ ਮੈਂ। ਏਕਮ ਆਉਣ ਵਾਲਾ ਸਕੂਲ ਤੋਂ, ਉਸਦੇ ਆਉਣ ਤੋਂ ਪਹਿਲਾਂ ਚਾਹ ਰੈਡੀ ਹੋ ਗਈ। ਤੇ ਇਹ ਰਸਗੁੱਲੇ, ਗੁਲਾਬ ਜਾਮਣ ਮੇਰੀ ਦਰਾਣੀ ਦੇ ਕੇ ਗਈ ਹੈ। ਉਹਦੇ ਕੱਲ੍ਹ ਭਰਾ ਦਾ ਰਿਸ਼ਤਾ ਹੋਇਆ, ਸ਼ਗਨ ਪਾਇਆ ਉਹਨਾਂ ਨੇ। ਬਾਕੀ ਇੱਧਰ ਮੇਰੀ ਲਾਡੋ ਰਾਣੀ ਵੀ ਆ ਗਈ। ਆਂਦੇ ਹੋਏ ਦੇਖੋ ਬੱਚਿਆਂ ਦੀ ਸ਼ਕਲ, ਥੱਕ ਜਾਂਦੇ ਆ ਵਿਚਾਰੇ। ਬਲੇਜ਼ਰ ਕਿੱਥੇ ਗਿਆ?
ਬੈਗ ਮਾ।
ਬੈਗ 'ਚ। ਠੰਡ ਨਹੀਂ ਲੱਗਦੀ ਤੈਨੂੰ? ਗਰਮੀ ਆਂਦੀ ਹੈ ਇਹਨੂੰ ਮੁੰਡੇ ਨੂੰ। ਚੱਲ ਚੇਂਜ ਕਰ ਫਟਾਫਟ। ਚਾਹ ਵੀ ਬਣ ਗਈ ਹੈ, ਰਿੱਝ ਗਈ ਚਾਹ ਵੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਏਕਮ ਵਲੌਗ ਵਿੱਚ। ਹੋਰ ਸੁਣਾਓ ਜੀ, ਤੁਹਾਡੇ ਕੀ ਹਾਲ ਚਾਲ ਹੈ? ਮੈਂ ਏਕਮ ਨੂੰ ਟਿਊਸ਼ਨ ਭੇਜ ਕੇ ਹਟੀ ਹਾਂ। ਟਿਊਸ਼ਨ ਭੇਜ ਕੇ ਉਸ ਤੋਂ ਬਾਅਦ ਹੁਣ ਮੈਂ ਵਾਲ ਵਾਹੇ ਨੇ ਆਪਣੇ, ਸਵੇਰ ਦੇ ਇੱਦਾਂ ਹੀ ਫਿਰ ਰਹੀ ਸੀਗੀ। ਤੇ ਬਸ ਹੁਣ ਕਿਚਨ 'ਚ ਚੱਲਦੇ ਹਾਂ, ਚਣੇ ਆਪਾਂ ਉਬਾਲ ਲਏ ਨੇ, ਸਬਜ਼ੀ ਤੜਕ ਦਿੰਦੇ ਹਾਂ। ਬਾਕੀ ਦੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਮੈਂ ਫੇਰ ਕਰਦੀ ਹਾਂ। ਫਿਲਹਾਲ ਤਾਂ ਇਸ ਟਾਈਮ ਮੈਨੂੰ ਬਹੁਤ ਕਾਹਲੀ ਹੈ। ਕਿਚਨ ਦੇ ਵਿੱਚ ਵੀ ਸਾਰੇ ਖਿਲਾਰੇ ਇੱਦਾਂ ਹੀ ਪਏ ਨੇ। ਹੁਣ ਸਬਜ਼ੀ ਤੜਕ ਦਿੰਦੀ ਹਾਂ, ਨਾਲ ਨਾਲ ਚਾਹ ਦੇ ਬਰਤਨ ਨੇ, ਉਹ ਚੱਕ ਦਿੰਦੀ ਹਾਂ। ਇਹ ਦੇਖੋ, ਇਹ ਸਾਰੇ ਖਿਲਾਰੇ ਇੱਦਾਂ ਹੀ ਪਏ ਨੇ, because ਮੈਨੂੰ ਸੀਗੀ ਬਹੁਤ ਜਲਦੀ। ਜਲਦੀ ਦੇ ਵਿੱਚ ਮੈਂ ਕਿਹਾ ਪਹਿਲਾਂ ਆਪਣੇ ਕੰਮ ਨਿਬੇੜ ਲੈਂਦੀ ਹਾਂ, ਉਸ ਤੋਂ ਬਾਅਦ ਫਿਰ ਕਿਚਨ ਦੇ ਵਿੱਚ ਵੜਦੀ ਹਾਂ। ਕਾਹਲੀ ਕਾਹਲੀ ਦੇ ਵਿੱਚ ਕੰਮਕਾਰ ਕਰਨੇ ਮੈਂ ਸਟਾਰਟ ਕਰ ਦਿੱਤੇ ਨੇ। ਮੈਂ ਸਬਜ਼ੀ ਬਣਾ ਰਹੀ ਹਾਂ ਚਣਿਆਂ ਦੀ। ਸਭ ਤੋਂ ਪਹਿਲਾਂ ਕਿਚਨ ਦੇ ਵਿੱਚ ਆ ਕੇ ਸਬਜ਼ੀ ਲੱਗੀ ਹਾਂ ਤੜਕਣ। ਚਣੇ ਤਾਂ ਉਬਾਲ ਲਏ ਸੀਗੇ ਤੇ ਬਸ ਹੁਣ ਸਬਜ਼ੀ ਨੂੰ ਤੜਕਾ ਲਗਾ ਦਿੰਦੀ ਹਾਂ। ਬਹੁਤ ਕਾਹਲੀ ਕਾਹਲੀ ਦੇ ਵਿੱਚ ਕੰਮ ਨਿਬੇੜਨੇ ਨੇ, ਕਿਉਂਕਿ ਟਾਈਮ 4:30 ਵੱਜ ਚੁੱਕੇ ਸੀਗੇ ਇਸ ਟਾਈਮ ਤੇ 5 ਕੁ ਵਜੇ ਆਪਾਂ ਜਾਣਾ ਮੰਦਿਰ ਦੇ ਵਿੱਚ। ਮੰਦਿਰ ਦੇ ਵਿੱਚ ਭਗਵਤ ਕਥਾ 4 ਦਿਨ ਪਹਿਲਾਂ ਸਟਾਰਟ ਹੋ ਚੁੱਕੀ ਸੀਗੀ। ਇਹ ਕਥਾ ਹਰ ਸਾਲ ਹੁੰਦੀ ਹੈ ਤੇ ਮੰਦਿਰ ਜੋ ਆਪਣੇ ਘਰ ਦੀ ਬੈਕ ਸਾਈਡ ਖੇਤਾਂ ਦੇ ਵਿੱਚ ਹੈ। ਸੋ ਕਥਾ ਸੁਣਨ ਵੀ ਆਪਾਂ ਜਾਂਦੇ ਹਾਂ। ਤੁਹਾਡੇ ਨਾਲ ਪਿਛਲਾ ਵਲੌਗ ਵੀ ਮੈਂ ਸ਼ੇਅਰ ਕੀਤਾ ਸੀਗਾ। ਤੇ ਚੌਥੇ ਦਿਨ ਹੁੰਦਾ ਹੈ ਕਾਨ੍ਹਾ ਜੀ ਦਾ ਜਨਮ ਮਹੋਤਸਵ ਮਨਾਇਆ ਜਾਂਦਾ। ਸੋ ਸਾਰੇ ਜਣੇ ਇਕੱਠੇ ਹੋ ਕੇ ਫਿਰ ਮੰਦਿਰ ਵਿੱਚ ਜਾਵਾਂਗੇ। ਇਸ ਕਰਕੇ ਹੀ ਮੈਂ ਸਬਜ਼ੀ ਜਲਦੀ ਬਣਾਉਣ ਲੱਗ ਗਈ ਹਾਂ ਤੇ ਆਟਾ ਵੀ ਗੁੰਨ ਕੇ ਰੱਖ ਜਾਵਾਂਗੀ। ਮੰਦਿਰ ਦੇ ਵਿੱਚ ਰਾਤ ਨੂੰ ਪਕੌੜੇ, ਚਾਹ ਦਾ ਲੰਗਰ ਹੁੰਦਾ। ਸੋ ਚਾਹ ਪਕੌੜੇ ਦਾ ਲੰਗਰ ਖਾ ਕੇ ਭੁੱਖ ਇੰਨੀ ਨਹੀਂ ਹੁੰਦੀ, ਪਰ ਜੋ ਕਿਸੇ ਨੇ ਖਾਣਾ ਖਾਣਾ ਹੋਇਆ ਨਾ, ਫਿਰ ਆ ਕੇ ਫਟਾਫਟ ਆਪਾਂ ਫੁਲਕੇ ਬਣਾ ਦੇਵਾਂਗੇ। ਤੇ ਇੱਕ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੁਹਾਨੂੰ ਪਤਾ ਹੀ ਹੈ, ਤੇ ਵਿਆਹ ਦੇ ਕੁਝ ਕੱਪੜੇ ਸੀਗੇ, ਉਹ ਬਣਾ ਰਹੀ ਹਾਂ ਮੈਂ। ਸਵੇਰੇ ਵੀ ਦੌੜ ਭੱਜ ਕਰਕੇ ਕਿਚਨ ਦੇ ਕੰਮ ਨਿਬੇੜ ਕੇ ਸੂਟ ਸਿਲਾਈ ਕੀਤਾ, ਹੁਣ ਉੱਠ ਗਈ ਹਾਂ। ਉੱਠ ਕੇ ਫੇਰ ਬਸ ਦੌੜ ਭੱਜ ਕਰਕੇ ਹੀ ਕੰਮ ਨਿਬੇੜ ਰਹੀ ਹਾਂ ਮੰਦਿਰ ਦੇ ਵਿੱਚ ਜਾਣ ਲਈ। ਤੇ ਦੌੜ ਭੱਜ ਕਰਦੇ ਕਰਦੇ ਹੀ ਨਾ ਬਹੁਤ ਟਾਈਮ ਇੱਦਾਂ ਹੀ ਨਿਕਲ ਗਿਆ ਸੀਗਾ, ਲੇਟ ਹੋਣ ਤੋਂ ਬਚ ਗਈ ਮੈਂ। ਤੇ ਕਾਫੀ ਤੁਹਾਡੇ ਸਾਹਮਣੇ ਹੈ ਨਾ ਮੈਂ ਭੱਜ ਭੱਜ ਕੰਮ ਨਿਬੇੜ ਰਹੀ ਸੀਗੀ, ਪਰ ਜਦੋਂ ਕਾਹਲੀ ਹੁੰਦੀ ਹੈ ਨਾ, ਕਾਹਲੀ ਅੱਗੇ ਟੋਏ ਹੀ ਹੁੰਦੇ ਨੇ। ਸੋ ਕਈ ਕੰਮ ਬਣ ਵੀ ਸੈੱਟ ਜਾਂਦੇ ਨੇ ਕਾਹਲੀ ਦੇ ਵਿੱਚ, ਕਈ ਕੰਮ ਵਿਗੜ ਵੀ ਜਾਂਦੇ ਨੇ। ਸੋ ਲੋ, ਇੱਥੇ ਤੜਕਾ ਆਪਾਂ ਸਬਜ਼ੀ ਨੂੰ ਲਗਾ ਦਿੱਤਾ ਅਤੇ ਨਾਲ ਪਏ ਨੇ ਚਾਹ ਵਾਲੇ ਬਰਤਨ, ਬਰਤਨ ਵੀ ਸਾਫ਼ ਕਰ ਲੈਂਦੀ ਹਾਂ, ਨਾਲ ਨਾਲ ਕਿਚਨ ਦੀ ਥੋੜ੍ਹੀ ਜਿਹੀ ਸੈਟਿੰਗ ਕਰ ਦਿੰਦੀ ਹਾਂ, ਕਿਉਂਕਿ ਸਵੇਰ ਦੀ ਕਿਚਨ ਦੇ ਵਿੱਚ ਵੜੀ ਨਹੀਂ ਹੈਗੀ, ਹੁਣ ਵੜੀ ਹਾਂ। ਅਤੇ ਸੈਲਫ 'ਤੇ ਤੁਹਾਨੂੰ ਦਿਖ ਹੀ ਰਿਹਾ ਹੈ ਨਾ, ਸਮਾਨ ਸਾਰਾ ਉਥਲ ਪੁਥਲ ਹੋਇਆ ਪਿਆ, ਇਹਨੂੰ ਸੈੱਟ ਕਰਕੇ ਰੱਖ ਦਿੰਦੀ ਹਾਂ। ਅਤੇ ਬਸ ਇੱਥੇ ਚਾਹ ਦੇ ਕੁਝ ਬਰਤਨ ਸੀਗੇ, ਇਹਨਾਂ ਨੂੰ ਸਾਫ਼ ਕਰਨ ਲੱਗੀ ਹਾਂ ਮੈਂ। ਇਸ ਤੋਂ ਪਹਿਲਾਂ ਵੀਡੀਓ ਕਲਿੱਪ ਇੱਕ ਹੋਰ ਸ਼ੂਟ ਕਰ ਰਹੀ ਸੀਗੀ ਮੈਂ, ਪਤਾ ਨਹੀਂ ਕੀ ਹੋਇਆ, ਫੋਨ ਦੇ ਵਿੱਚੋਂ ਗਾਇਬ ਹੋ ਗਈ, ਪਤਾ ਨਹੀਂ ਉਹ ਰਿਕਾਰਡ ਹੋਈ ਨਹੀਂ ਹੈਗੀ। ਸੋ ਬਸ ਇੱਥੇ ਬਰਤਨ ਸਾਫ਼ ਕਰਕੇ ਫਿਰ ਆਪਾਂ ਚੱਲਦੇ ਹਾਂ, ਜਾ ਕੇ ਥੋੜ੍ਹੇ ਬਹੁਤੀ ਹੈ ਨਾ ਕੋਟੀ ਵਗੈਰਾ ਪਾ ਲੈਂਦੀ ਹਾਂ, ਜੁਰਾਬਾਂ ਪਾਉਣੀਆਂ ਪੈਰਾਂ ਦੇ ਵਿੱਚ, ਕਿਉਂਕਿ ਸ਼ਾਮ ਦੇ ਟਾਈਮ ਹਨੇਰਾ ਹੋ ਜਾਣਾ ਜਦੋਂ ਆਪਾਂ ਮੰਦਿਰ ਤੋਂ ਵਾਪਿਸ ਆਉਣਾ ਏ। ਅਤੇ ਬਸ ਇੱਦਾਂ ਹੀ ਦੌੜ ਭੱਜ ਕਰਦੀ ਨੇ ਕੰਮ ਨਿਬੇੜ ਕੇ ਫਿਰ ਮੰਦਿਰ ਗਏ। ਬਾਕੀ ਅੱਗੇ ਮੰਦਿਰ ਤੁਹਾਨੂੰ ਦਿਖਾਵਾਂਗੇ, ਖੇਤਾਂ ਦੇ ਵਿੱਚ ਬਣਿਆ ਹੋਇਆ ਮੰਦਿਰ, ਮੰਦਿਰ ਦੇ ਆਲੇ ਦੁਆਲੇ ਦਾ ਵਿਊ ਤੁਹਾਨੂੰ ਦਿਖਾਵਾਂਗੇ। ਜਾਂਦੀ ਤਾਂ ਮੈਂ ਦੇਖੋ ਰੋਜ਼ ਹੈ ਮੰਦਿਰ ਦੇ ਵਿੱਚ, ਪਰ ਨਹੀਂ ਸ਼ੂਟ ਕਰ ਪਾਉਂਦੀ ਇੰਨਾ। ਅੱਜ ਮੈਂ ਸ਼ੂਟ ਕਰਾਂਗੀ, ਤੁਹਾਡੇ ਨਾਲ ਸ਼ੇਅਰ ਕਰਾਂਗੀ, ਮੰਦਿਰ ਦੇ ਆਲੇ ਦੁਆਲੇ ਦਾ ਵਿਊ ਤੁਹਾਨੂੰ ਦਿਖਾਵਾਂਗੀ, ਮੰਦਿਰ ਦੀਆਂ ਰੌਣਕਾਂ ਤੁਹਾਨੂੰ ਦਿਖਾਵਾਂਗੀ। ਬਹੁਤ ਦਿਲ ਲੱਗਦਾ ਜਦੋਂ ਸਾਰੀਆਂ ਲੇਡੀਜ਼ ਇਕੱਠੀਆਂ ਹੋ ਕੇ ਜਾਂਦੀਆਂ ਨੇ। ਚਲੋ, ਜੁਰਾਬਾਂ ਪਾ ਲੈਂਦੀ ਹਾਂ ਮੈਂ ਅਤੇ ਪੈਰਾਂ ਨੂੰ ਲਗਾਉਣਾ ਸੀਗਾ ਲੋਸ਼ਨ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਸਰਦੀ ਦੇ ਵਿੱਚ ਨਾ ਹੱਥ ਪੈਰ ਬਿਲਕੁਲ ਐਡੇ ਭੈੜੇ ਹੋਏ ਪਏ ਨੇ, ਮੇਰੇ ਤਾਂ ਬਹੁਤ ਬੁਰਾ ਹਾਲ ਹੋ ਜਾਂਦਾ ਹੱਥਾਂ ਪੈਰਾਂ ਦਾ। ਸੋ ਇਹ ਮੈਂ ਥੋੜ੍ਹਾ ਬਹੁਤਾ ਮੋਇਸਚਰਾਈਜ਼ਰ ਲਗਾ ਕੇ ਨਾ ਫਿਰ ਜੁਰਾਬਾਂ ਪਾਉਣ ਲੱਗੀ ਹਾਂ। ਅਤੇ ਨਾਲ ਮੇਰੇ ਹੱਥ ਦੇਖ ਲਓ ਨਾ, ਹੱਥਾਂ ਦੇ ਵਿੱਚ ਚੂੜੀਆਂ ਨਹੀਂ ਪਾਈਆਂ ਹੋਈਆਂ, ਕਿਉਂਕਿ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਕਦੀ ਕਿਧਰੇ ਜਾਣਾ ਹੁੰਦਾ, ਕਦੀ ਕਿਧਰੇ, ਫਿਰ ਸੋ ਹੈ ਨਾ ਸੂਟ ਦੇ ਨਾਲ ਦੀਆਂ ਚੂੜੀਆਂ ਪਾ ਲੈਂਦੀ ਹਾਂ, ਘਰ ਆ ਕੇ ਫਿਰ ਦੂਜੀ ਚੂੜੀਆਂ ਚੇਂਜ ਕਰਨ ਦਾ ਟਾਈਮ ਹੀ ਨਹੀਂ ਹੁੰਦਾ ਹੈਗਾ, ਦੌੜ ਭੱਜ ਬਹੁਤ ਹੋ ਰਹੀ ਹੈ। ਸਰਦਾਰ ਜੀ ਲੈ ਕੇ ਆਏ ਸੀਗੇ ਮੇਰੇ ਲਈ ਕੜੇ, ਪਿਛਲੇ ਮੰਥ ਦੀ ਗੱਲ ਹੈ, ਸਰਦਾਰ ਜੀ ਉਜੈਨ ਗਏ ਸੀਗੇ, 4-5 ਦਿਨ ਲਗਾ ਕੇ ਆਏ ਸੀਗੇ, ਉੱਥੋਂ ਮੇਰੇ ਲਈ ਇੰਨੇ ਸੋਹਣੇ ਕੜੇ ਲੈ ਕੇ ਆਏ ਸੀ। ਅਤੇ ਉਹ ਸਮਾਨ ਇੱਦਾਂ ਹੀ ਦੇਖੋ ਹੈ ਨਾ ਪੈਕ ਪਿਆ, ਖੋਲ੍ਹਿਆ ਤੱਕ ਨਹੀਂ ਮੈਂ। ਮੈਂ ਸੋਚਿਆ ਚਲੋ ਅੱਜ ਨਵੀਂ ਚੂੜੀਆਂ ਪਾ ਕੇ ਜਾਵਾਂਗੀ, ਜੋ ਕਿ ਬਹੁਤ ਪਿਆਰੀਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਸੀਗੀਆਂ ਪਾਈਆਂ ਹੋਈਆਂ ਹੱਥਾਂ ਦੇ ਵਿੱਚ।
ਲੋ ਜੀ, ਰੈਡੀ ਮੈਂ ਹੋ ਗਈ ਹਾਂ, ਬਸ ਹੁਣ ਲੋਕ ਲਗਾਉਣ ਲੱਗੀ ਹਾਂ। ਸਾਰੀਆਂ ਲੇਡੀਜ਼ ਤਾਂ ਬਾਹਰ ਖੜ੍ਹ ਗਈਆਂ, ਮੈਂ ਇਕੱਲੀ ਰਹਿ ਗਈ ਅੰਦਰ। ਬਸ ਲੋਕ ਕਰ ਦਿੰਨੇ ਆ, ਚੱਲਦੇ ਹਾਂ ਆਪਾਂ ਵੀ ਬਸ ਫਿਰ।
ਫੋਨ ਆਇਆ ਵਾ।
ਚੱਕਿਆ ਨਹੀਂ ਹੈਗਾ ਹੈ।
ਖੜ ਜਾ।
ਓਏ, ਕੁਛ ਨਹੀਂ ਕਹਿੰਦਾ ਆ, ਇਹਨਾਂ ਨੂੰ ਨਾਲ ਹੀ ਲਗਾ ਲੈ।
ਨਾ ਜੇ ਡਰੇਂਗੇ, ਪਿੱਛੇ ਲੱਗੇ ਸਿੱਧਾ ਗਲਾ ਚੱਕੀ ਕਰਾਂ, ਨੀਚੇ ਦੇ ਹੱਥ ਪਾਏਗਾ ਗਲੇ ਨੂੰ, ਆਪੇ ਦੌੜਾਂ ਫਿਰ ਨੇ।
ਇਹਨਾਂ ਨੂੰ ਨਾਲ ਹੀ ਲਾ ਲੈ, ਮੰਦਿਰ ਮੈਂ ਜਾ ਰਹੇ ਆ ਰਾਜੇ।
ਕੋਈ ਵੀ ਨਾ ਕੁੱਤਾ ਪਿੱਛੇ ਲਗਾ ਭੱਜੇ।
ਢਲਦਾ ਹੋਇਆ ਸੂਰਜ, ਹਰੇ ਭਰੇ ਖੇਤ, ਇਹ ਹੈਗਾ ਵਿਊ ਮੰਦਿਰ ਦੇ ਬਿਲਕੁਲ ਸਾਹਮਣੇ ਦਾ। ਬਹੁਤ ਵਧੀਆ ਲੱਗ ਰਿਹਾ ਢਲਦਾ ਸੂਰਜ, ਹਰੇ ਭਰੇ ਖੇਤ।
अच्छा, वो तो मन्ने मट्टी ला दी थी।
<laughs> ਲੋ ਜੀ, ਆਰਤੀ ਤੋਂ ਬਾਅਦ ਫੇਰ ਵੰਡੇ ਜਾਂਦੇ ਨੇ ਟੁਆਇਜ਼ ਬੱਚਿਆਂ ਨੂੰ, ਛੋਟੇ ਛੋਟੇ ਟੁਆਏ ਇੱਦਾਂ ਦੇ ਬੱਚਿਆਂ ਨੂੰ ਕੀ, ਵੱਡਿਆਂ ਨੂੰ ਕੀ, ਸਾਰਿਆਂ ਨੂੰ ਹੀ ਵੰਡਦੇ ਨੇ। ਖਾਣ ਲਈ ਬਹੁਤ ਸਾਰੀਆਂ ਟੌਫੀਆਂ, ਫਰੂਟ, ਕਾਫੀ ਸਮਾਨ ਹੁੰਦਾ ਹੈ ਬੱਚਿਆਂ ਲਈ, ਵੱਡਿਆਂ ਲਈ, ਅਤੇ ਬਹੁਤ ਹੀ ਰੌਣਕ ਮੇਲਾ ਹੋ ਜਾਂਦਾ। ਦੇਖੋ, ਤੁਹਾਡੇ ਨਾਲ ਮੈਂ ਜੋ ਸ਼ੇਅਰ ਕੀਤਾ ਏ, ਅਤੇ ਬਸ ਹੁਣ ਚਾਹ ਪਕੌੜੇ ਦਾ ਲੰਗਰ ਹੈ, ਉਹ ਛਕ ਕੇ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਫਿਰ ਘਰ। ਇਹ ਦੇਖੋ, ਇੰਨੀ ਰੌਣਕ ਲੱਗੀ ਹੋਈ ਸੀਗੀ ਅਤੇ ਇਹ ਦੇਖੋ, ਇੰਨਾ ਸਮਾਨ ਮੈਨੂੰ ਮਿਲਿਆ, ਮੈਂ ਨਾਲ ਲੈ ਕੇ ਆਈ ਹਾਂ ਬੱਚਿਆਂ ਲਈ ਟੌਫੀਆਂ। ਨਾ ਅਰਮਾਨ ਸੀਗਾ ਇਸ ਟਾਈਮ, ਨਾ ਏਕਮ, ਉਹ ਟਿਊਸ਼ਨ ਗਏ ਹੋਏ ਸੀ ਅਤੇ ਸਰਦਾਰ ਜੀ ਹੁਣ ਗਏ ਨੇ, ਏਕਮ ਗਿਆ ਦੁਬਾਰਾ। ਏਕਮ ਕਹਿੰਦਾ ਮੈਂ ਵੀ ਜਾਣਾ ਏ, ਸੋ ਸਰਦਾਰ ਜੀ ਲੈ ਕੇ ਗਏ ਹੈ ਏਕਮ ਨੂੰ। ਅਤੇ ਮੈਂ ਇੰਨੇ ਦੋ ਦੋ ਫੁਲਕੇ ਬਣਾਏ ਸਰਦਾਰ ਜੀ ਲਈ ਅਤੇ ਅਸੀਂ ਇੱਕ ਇੱਕ ਫੁਲਕਾ ਖਾਧਾ। ਬਾਕੀ ਸਰਦਾਰ ਜੀ ਗਏ ਸੀਗੇ, ਸਰਦਾਰ ਜੀ ਨੂੰ ਹੋਰ ਪਕੌੜੇ ਦੇ ਕੇ ਭੇਜ ਦਿੱਤਾ ਉਹਨਾਂ ਨੇ। ਅਤੇ ਬਸ ਇਹੀ ਸੀਗਾ ਜੀ ਮੇਰਾ ਅੱਜ ਦਾ ਵਲੋਗ। ਤੁਹਾਨੂੰ ਕਿੱਦਾਂ ਦਾ ਲੱਗਿਆ ਮੈਨੂੰ ਜ਼ਰੂਰ ਦੱਸਣਾ ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਹੁਣ ਮਿਲਦੇ ਹਾਂ ਆਪਾਂ ਕੱਲ੍ਹ। Bye bye.